ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਜੀ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਿਆਰਿਓ, ਇੱਕ ਵੀਰ ਸੱਜਣ ਜਿਨ੍ਹਾਂ ਦਾ ਕੋਈ ਚੈਨਲ ਹੈ ਸਿੱਖਾਂ ਦੇ ਪੱਖ ਦੇ ਮਸਲੇ, ਕਈ ਵਾਰ ਉਹਨਾਂ ਦੀ ਵਿਚਾਰ ਆਪਾਂ ਸੁਣਦੇ ਰਹੀਦਾ, ਬਹੁਤ ਅੱਛੀ ਵਿਚਾਰ ਹਮੇਸ਼ਾ ਪੇਸ਼ ਕਰਦੇ ਨੇ, ਕੋਈ ਵਧੀਆ ਟੌਪਿਕ, ਵਧੀਆ ਵਿਸ਼ਾ ਹੁੰਦਾ ਉਹਨਾਂ ਦਾ ਜਦੋਂ ਵੀ ਗੱਲ ਕਰਦੇ ਨੇ। ਪਰ ਇੱਕ ਦਿਨ ਮੈਂ ਉਹਨਾਂ ਦੀ ਇੱਕ ਵਿਚਾਰ ਸੁਣੀ ਜਿਸ ਵਿੱਚ ਉਹ ਕਿਸੇ ਵੀਰ ਨੂੰ ਰਿਪਲਾਈ ਦੇ ਰਹੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਥਾਏ ਕੋਈ ਵਿਚਾਰ ਚੱਲ ਰਹੀ ਹੈ, ਤੇ ਜਦੋਂ ਮੈਂ ਵਿਚਾਰ ਸੁਣੀ ਤੇ ਮੈਨੂੰ ਇਸ ਤਰ੍ਹਾਂ ਲੱਗਾ ਕਿ ਇਹ ਅਧੂਰੀ ਗੱਲ ਹੈ, ਇਹ ਗੱਲ ਪੂਰੀ ਨਹੀਂ ਕੀਤੀ ਗਈ, ਇਹ ਗੱਲ ਖੋਲ੍ਹੀ ਨਹੀਂ ਗਈ ਪੂਰੀ। ਤੇ ਮੇਰਾ ਮਨ ਕੀਤਾ ਕਿ ਜ਼ਰੂਰ ਮੈਂ ਇੱਕ ਵੀਡੀਓ ਬਣਾ ਕੇ ਨਾਲ ਤੁਹਾਨੂੰ ਉਹਨਾਂ ਦੀ ਵਿਚਾਰ ਸੁਣਾਵਾਂ ਤੇ ਨਾਲ ਇਸ ਗੱਲ ਨੂੰ ਪੂਰਾ ਕਰੀਏ ਆਪਾਂ, ਕਿਉਂਕਿ ਅਧੂਰਾ ਗਿਆਨ ਵਿਨਾਸ਼ ਦਾ ਕਾਰਨ ਹੁੰਦਾ ਹੈ। ਅਧੂਰੀ ਗੱਲ ਦੇ ਨਾਲ ਜੋ ਆਪਾਂ ਸਮਝਾਉਣਾ ਚਾਹੁੰਦੇ ਹਾਂ ਉਹ ਸਮਝਾਇਆ ਨਹੀਂ ਜਾ ਸਕਦਾ। ਸੋ ਆਓ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਸੁਣਾਉਂਦਾ ਇਹਨਾਂ ਵੀਰ ਜੀ ਉਹਨਾਂ ਦੀ ਗੱਲਬਾਤ, ਫਿਰ ਆਪਾਂ ਕੁਛ ਆਪਣੀ ਵਿਚਾਰ ਪੇਸ਼ ਕਰਦੇ ਹਾਂ। 2.5-3 ਮਿੰਟ ਦੀ ਇਹ ਵੀਡੀਓ ਹੈ ਤੇ ਮੈਂ ਤੁਹਾਨੂੰ ਪਹਿਲਾਂ ਸੁਣਾਉਂਦਾ ਤੇ ਫਿਰ ਆਪਾਂ ਇਸ ਬਾਰੇ ਵਿਚਾਰ ਪੇਸ਼ ਕਰਦੇ ਹਾਂ।
ਸਾਡੇ ਵੱਲੋਂ ਇਹ ਸਲਾਹ ਬੇਨਤੀ ਆ, ਸਲਾਹ ਰੂਪ ਬੇਨਤੀ ਆ, ਜਿਸ ਰੂਪ ਵਿੱਚ ਪੰਜਾਬ 'ਚ ਭਗਤ ਰਵਿਦਾਸ ਜੀ ਨੂੰ ਇੱਕ ਜਾਤ ਦੇ ਬੰਦਿਆਂ ਨੇ ਆਪਣੇ ਤੱਕ ਸੀਮਿਤ ਕਰ ਲਿਆ। ਜਿਹੜੀ ਘਟਨਾ ਹੋਈ ਸੀ ਇੱਕ, ਵੈਸੇ ਤਾਂ ਉਹ ਪਹਿਲਾਂ ਹੀ ਵਿਰੋਧਾਭਾਸ ਚੱਲ ਰਹੇ ਸੀ, ਜਿੱਥੇ ਵੀ ਉਹ ਭਗਤ ਰਵਿਦਾਸ ਜੀ ਦੇ ਨਾਂ ਤੇ ਗੁਰਦੁਆਰਾ ਜਾਂ ਮੰਦਿਰ ਬਣਾਉਂਦੇ ਸੀ, ਉਹ ਵੈਸੇ ਮੰਦਿਰ ਹੀ ਕਹਿੰਦੇ, ਰਵਿਦਾਸ ਮੰਦਿਰ ਹੀ ਕਹਿੰਦੇ ਨੇ ਉਹ।
ਹਾਂਜੀ।
ਉਹਦੇ ਵਿੱਚ ਭਗਤ ਸਾਹਿਬਾਨ ਦੇ ਅਸੂਲਾਂ ਤੋਂ ਉਲਟ, ਉਹਨਾਂ ਦੀ ਦਿੱਤੀ ਸਿੱਖਿਆ ਤੋਂ ਉਲਟ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਉਹਨਾਂ ਦੀ ਮੂਰਤੀ ਸਥਾਪਿਤ ਕਰਦੇ ਸੀ।
ਹਾਂਜੀ, ਚਲੋ ਆਪਾਂ ਥੋੜ੍ਹੀ ਜਿਹੀ ਵਿਚਾਰ ਸੁਣੀਏ, ਕਿਉਂਕਿ ਥੋੜ੍ਹੀ ਥੋੜ੍ਹੀ ਆਪਾਂ ਕਲਿੱਪ ਸੁਣ ਕੇ ਵਿਚਾਰ ਕਰਾਂਗੇ ਤੇ ਫਿਰ ਸੌਖਾ ਹੋਏਗਾ ਸਮਝਣ ਨੂੰ। ਇਸ ਤਰ੍ਹਾਂ ਆਪਾਂ ਸੁਣਿਆ ਕਿ ਕਹਿ ਰਹੇ ਨੇ ਕਿ ਪੰਜਾਬ ਵਿੱਚ ਇੱਕ ਫਿਰਕੇ ਦੇ ਲੋਕਾਂ ਨੇ ਗੁਰੂ ਰਵਿਦਾਸ ਜੀ ਨੂੰ ਆਪਣੇ ਤੱਕ ਸੀਮਿਤ ਕਰ ਲਿਆ। ਕਹਿੰਦੇ ਨੇ ਕਿ ਜਿੱਥੇ ਵੀ ਉਹ ਗੁਰੂ ਘਰ ਬਣਾਉਂਦੇ ਨੇ, ਗੁਰੂ ਰਵਿਦਾਸ ਜੀ ਦੇ ਨਾਮ ਤੇ ਉਸ ਦਾ ਨਾਮ ਮੰਦਰ ਰੱਖਦੇ ਨੇ, ਗੁਰੂ ਰਵਿਦਾਸ ਮੰਦਰ। ਵੈਸੇ ਮੈਂ ਮੰਦਰ ਲਫ਼ਜ਼ ਦੇ ਪ੍ਰਤੀ ਪਹਿਲਾਂ ਹੀ ਸਪਸ਼ਟੀਕਰਨ ਦੇ ਦਿਆਂ ਕਿ ਮੰਦਰ ਲਫ਼ਜ਼ ਵੀ ਇੰਨਾ ਮਾੜਾ ਨਹੀਂ ਹੈ, ਕਿਉਂਕਿ ਆਪਾਂ ਦਰਬਾਰ ਸਾਹਿਬ ਨੂੰ ਵੀ ਹਰਮੰਦਰ ਹੀ ਕਹਿੰਦੇ ਹਾਂ। ਦੂਸਰਾ, ਪੰਜਾਬ ਵਿੱਚ ਕੋਈ ਕੋਈ ਜਗ੍ਹਾ ਹੋਵੇਗੀ ਜਿੱਥੇ ਮੰਦਰ ਲਫ਼ਜ਼ ਵਰਤਿਆ ਜਾਂਦਾ, ਨਹੀਂ ਤੇ ਜ਼ਿਆਦਾਤਰ ਪਿੰਡਾਂ ਵਿੱਚ ਗੁਰਦੁਆਰਾ ਹੀ ਲਿਖਿਆ ਹੁੰਦਾ ਹੈ, ਗੁਰਦੁਆਰਾ ਗੁਰੂ ਰਵਿਦਾਸ ਜੀ ਕਾ। ਤੇ ਮੰਦਰ ਲਫ਼ਜ਼ ਵੀ ਇੰਨਾ ਮਾੜਾ ਨਹੀਂ। ਵੈਸੇ ਗੁਰਦੁਆਰਾ ਲਫ਼ਜ਼ ਵੀ ਇਹ ਤੇ ਬਹੁਤ ਨਵੀਨ ਨਵਾਂ ਲਫ਼ਜ਼ ਹੈ। ਪਹਿਲਾਂ ਤੇ ਬਾਣੀ 'ਚੋਂ ਜੋ ਸਾਨੂੰ ਸਰੋਤ ਮਿਲਦੇ ਨੇ, ਧਰਮਸ਼ਾਲਾ ਹੀ ਵਰਤਿਆ ਜਾਂਦਾ ਸੀ, ਧਰਮਸ਼ਾਲਾ ਲਫ਼ਜ਼ ਵਰਤਿਆ ਜਾਂਦਾ ਸੀ।
ਚਲੋ ਖੈਰ, ਮੰਦਰ ਕਹਿ ਲਈਏ, ਧਰਮਸ਼ਾਲਾ ਕਹਿ ਲਈਏ, ਗੁਰਦੁਆਰਾ ਕਹਿ ਲਈਏ, ਮਕਸਦ ਤੇ ਇਹ ਹੈ ਸੱਚ ਦਾ ਗਿਆਨ ਲੈਣ ਦਾ, ਸੱਚ ਦੇ ਨਾਲ ਜੁੜਨ ਦਾ, ਕੋਈ ਅਕਲ ਲੈਣ ਦਾ, ਕੋਈ ਸਮਝ ਲੈਣ ਦਾ ਮਤਲਬ ਹੈ। ਤੇ ਜਿਹੜੀ ਮੇਨ ਗੱਲ ਆਪਾਂ ਕਰਨੀ ਹੈ, ਉਹ ਇਹ ਕਹਿ ਰਹੇ ਨੇ ਕਿ ਬਈ ਇੱਕ ਫਿਰਕੇ ਦੇ ਲੋਕਾਂ ਨੇ ਗੁਰੂ ਰਵਿਦਾਸ ਜੀ ਨੂੰ ਆਪਣੇ ਤੱਕ ਸੀਮਿਤ ਕਰ ਲਿਆ। ਨਹੀਂ ਨਹੀਂ ਨਹੀਂ, ਇਹ ਗੱਲ ਤੁਹਾਡੀ ਦੇ ਨਾਲ ਮੈਂ ਬਿਲਕੁਲ ਸਹਿਮਤ ਨਹੀਂ। ਇੱਕ ਫਿਰਕੇ ਦੇ ਲੋਕਾਂ ਨੇ ਸੀਮਿਤ ਨਹੀਂ ਕੀਤਾ, ਇੱਕ ਫਿਰਕੇ ਦੇ ਲੋਕਾਂ ਨੂੰ ਮਜਬੂਰ ਕੀਤਾ ਹੈ ਕਿ ਉਹ ਸੀਮਿਤ ਹੋ ਜਾਣ ਇਸ ਗੱਲ ਤੇ। ਥੋੜਾ ਜਿਹਾ ਗੱਲ ਨੂੰ ਆਪਾਂ ਜੇ ਜੜ ਨੂੰ ਕਹਿੰਦੇ ਨੇ ਨਾ, ਸਿਆਣੇ ਕਹਿੰਦੇ ਨੇ ਕਿ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ। ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ। ਬਿਮਾਰੀ ਦੀ ਜਿਹੜੀ ਜੜ ਹੈ ਉਹਨੂੰ ਆਪਾਂ ਫੜੀਏ, ਬਿਮਾਰੀ ਨੂੰ ਨਾ ਉੱਪਰ ਉੱਪਰ ਦੇਖੀਏ। ਗੁਰੂ ਰਵਿਦਾਸ ਜੀ ਨੂੰ ਸੀਮਤ ਸਾਡੇ ਲੋਕਾਂ ਨੇ ਨਹੀਂ ਕੀਤਾ, ਇਹ ਤੇ ਮਜਬੂਰ ਕੀਤਾ ਹੈ ਕਥਾਵਾਚਕਾਂ ਨੇ, ਪ੍ਰਚਾਰਕਾਂ ਨੇ, ਜਾਂ ਫਿਰ ਜਾਤ ਦੇ ਹੰਕਾਰੀਆਂ ਨੇ ਮਜਬੂਰ ਕੀਤਾ ਹੈ। ਜਦ ਹੁਣ ਆਪਾਂ ਕਿਸੇ ਨੂੰ ਬਾਰ-ਬਾਰ ਅਹਿਸਾਸ ਕਰਵਾਈ ਜਾਣਾ ਹੈ ਕਿਸੇ ਚੀਜ਼ ਦਾ, ਕਿਉਂਕਿ ਇਹ ਆਮ ਗੱਲਾਂ ਹੁੰਦੀਆਂ ਰਹੀਆਂ ਨੇ, ਇਹ ਆਮ ਜਿਹੜੇ ਜਾਤ ਦੇ ਹੰਕਾਰ ਰੱਖਣ ਵਾਲੇ ਲੋਕ ਨੇ, ਆਮ ਗੱਲਾਂ ਕਰਦੇ ਰਹੇ ਨੇ ਕਿ ਚਮਾਰਾਂ ਦੇ ਗੁਰੂ ਭਗਤ ਰਵਿਦਾਸ, ਚਮਾਰਾਂ ਦੇ ਗੁਰੂ ਭਗਤ ਰਵਿਦਾਸ। ਜਾਂ ਫਿਰ ਦੂਸਰਾ ਇਹ ਦੇਖੋ ਪੱਖ, ਜਿੰਨਾ ਮਾਨ ਸਨਮਾਨ ਆਪਾਂ ਗੁਰੂ ਸਾਹਿਬਾਨਾਂ ਦੇ ਅਸਥਾਨਾਂ ਨੂੰ ਦਿੱਤਾ ਏ, ਜਿੰਨਾ ਸੰਭਾਲ ਸ਼ਿੰਗਾਰਿਆ ਏ, ਸੰਭਾਲਿਆ ਏ, ਜਾਂ ਜਿੰਨਾ ਉਤਸ਼ਾਹਾਂ ਦੇ ਨਾਲ ਆਪਾਂ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਮਨਾਏ ਨੇ, ਕੀ ਕਦੇ ਜਥੇਦਾਰਾਂ ਨੇ ਜਾਂ ਧਰਮ ਦੇ ਠੇਕੇਦਾਰਾਂ ਨੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਸਰਲੇਖ ਹੇਠ ਆਉਂਦੀ ਹੈ, ਉਹਨਾਂ ਦੇ ਅਸਥਾਨਾਂ ਦੀ ਪੈਰਵਾਈ ਕੀਤੀ ਕਦੇ? ਜਾਂ ਉਹਨਾਂ ਦੇ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਉਣ ਦੀ ਕਦੇ ਕਿਸੇ ਨੇ ਕੋਸ਼ਿਸ਼ ਕੀਤੀ? ਨਹੀਂ ਕੀਤੀ। ਇਹ ਗੱਲ ਦਾ ਆਪਾਂ ਦੋਸ਼ ਇੱਕ ਸਮਾਜ ਨੂੰ ਨਹੀਂ ਦੇ ਸਕਦੇ ਕਿ ਆਪਣੇ ਤੱਕ ਸੀਮਤ ਰੱਖ ਲਿਆ। ਪਰ ਭਾਈ ਹੁਣ ਜੇ ਨਹੀਂ ਸਤਿਕਾਰ ਕਿਤੇ ਮਿਲ ਰਿਹਾ ਤੇ ਸਮਾਜ ਨੇ ਤੇ ਫਿਰ ਆਪਣਾ ਏਕਾ ਕਰਨਾ ਹੀ ਹੈ, ਆਪਣਾ ਇਕੱਠ ਦਿਖਾਲਣਾ ਹੀ ਹੈ। ਉਹਨੀ ਤੇ ਭਾਈ ਫਿਰ ਆਪਣੇ ਗੁਰੂ ਦਾ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਉਣਾ ਹੀ ਹੈ ਜਾਂ ਸਥਾਨ ਸਾਂਭਣੇ ਨੇ, ਤਾਂ ਫਿਰ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹਨੇ ਆਪਣਾ ਇੱਕ ਵੱਖਰਾ ਫਿਰਕਾ ਬਣਾ ਲਿਆ। ਪਹਿਲੀ ਗੱਲ ਮੈਂ ਇਹ ਕਹਿ ਦਿਆਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਮੈਨੂੰ ਪਤਾ ਹੈ ਤੁਸੀਂ ਕਿੱਥੇ ਗੱਲ ਕਰ ਰਹੇ ਹੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰੂ ਰਵਿਦਾਸ ਜੀ ਦੀ ਬਾਣੀ ਨਹੀਂ ਕੋਈ ਕੱਢ ਸਕਦਾ। ਨਾ ਹੀ ਕਿਸੇ ਦਾ ਐਡਾ ਵੱਡਾ ਜਿਗਰਾ ਹੈ, ਨਾ ਹੀ ਹੌਸਲਾ ਹੈ, ਨਾ ਹੀ ਕੋਈ ਇੰਨੀ ਮੂਰਖਤਾ ਕਰ ਸਕਦਾ ਹੈ ਕਿ ਗੁਰੂ ਰਵਿਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚੋਂ ਕੱਢੀ ਜਾ ਸਕੇ।
ਕਿਉਂਕਿ ਜਿਹੜੇ ਸੂਝਵਾਨ ਸੱਜਣ ਨੇ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਸਿੱਖੀ ਦਾ ਮਾਰਗ ਹੈ, ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਕ੍ਰਾਂਤੀ ਹੈ, ਕ੍ਰਾਂਤੀਕਾਰੀ ਸੋਚ ਹੈ, ਉਹ ਸੋਚ ਸਤਿਗੁਰੂ ਰਵਿਦਾਸ, ਸਤਿਗੁਰੂ ਕਬੀਰ, ਸਤਿਗੁਰੂ ਨਾਮਦੇਵ ਜੀ ਦੀ ਹੀ ਦਿੱਤੀ ਹੋਈ ਸੋਚ ਹੈ। ਉਹ ਕ੍ਰਾਂਤੀ ਇਹਨਾਂ ਮਹਾਂਪੁਰਸ਼ਾਂ ਤੋਂ ਹੀ ਚੱਲੀ ਹੋਈ ਕ੍ਰਾਂਤੀ ਹੈ। ਸੋ ਉਹਨਾਂ ਦੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਚੋਂ ਕੱਢਣੀ ਨਾਮੁਮਕਿਨ ਹੈ, ਕੱਢ ਹੀ ਨਹੀਂ ਸਕਦਾ ਕੋਈ। ਤੇ ਪਿਆਰਿਓ, ਗੱਲ ਫਿਰ ਮੈਂ ਉੱਥੇ ਆਵਾਂ, ਦੋਸ਼ ਨਾ ਦਈਏ ਆਪਾਂ ਇੱਕ ਫਿਰਕੇ ਨੂੰ ਕਿ ਆਪਣੇ ਤੱਕ ਸੀਮਿਤ ਕਰ ਲਿਆ। ਦੋਸ਼ ਦਈਏ ਆਪਾਂ ਆਪਣੇ ਪ੍ਰਚਾਰਕਾਂ ਨੂੰ, ਆਪਣੇ ਰਾਈਟਰਾਂ ਨੂੰ, ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਦਾ ਸਤਿਕਾਰ ਤੇ ਬਹੁਤ ਕੀਤਾ, ਪਰ ਭਗਤ ਸਾਹਿਬਾਨਾਂ ਨੂੰ ਹਮੇਸ਼ਾ ਨਿਮਾਣੇ ਨਿਤਾਣੇ ਕਹਿ ਕੇ ਸੰਬੋਧਨ ਕੀਤਾ, ਹਮੇਸ਼ਾ ਇਦਾਂ ਹੀ ਸੰਬੋਧਨ ਕੀਤਾ ਜਿਸ ਤਰ੍ਹਾਂ ਵਿਚਾਰੇ। ਨਹੀਂ ਤੇ ਅੱਜ ਵੀ ਤੁਸੀਂ ਪੁਰਾਣੇ ਰਾਈਟਰਾਂ ਦੀਆਂ ਕਿਤਾਬਾਂ ਜਿਹਨੇ ਭਗਤਾਂ ਦੀ ਜੀਵਨੀ ਤੇ ਲਿਖੀਆਂ ਹੋਈਆਂ ਨੇ, ਉਹ ਪੜ੍ਹ ਕੇ ਦੇਖ ਲਓ, ਉਹਨਾਂ ਦੇ ਵਿੱਚ ਕੀ ਕੁਝ ਸੁਣਨ ਨੂੰ ਮਿਲਦਾ ਹੈ। ਉਹ ਤੇ ਬ੍ਰਾਹਮਣਵਾਦ ਦੇ ਨਾਲ ਇਹਨਾਂ ਦਾ ਅਗਲਾ ਪਿਛਲਾ ਜਨਮ ਸਾਰਾ ਜੋੜੀ ਜਾ ਰਹੇ ਨੇ, ਜੋ ਬ੍ਰਾਹਮਣ ਚਾਹੁੰਦਾ ਸੀ ਉਹ ਜੋੜੀ ਜਾ ਰਹੇ ਨੇ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਨਹੀਂ, ਇੱਕ ਫਿਰਕੇ ਨੂੰ ਨਹੀਂ ਆਪਾਂ ਕਹਿਣਾ, ਇਹ ਇਸ ਬਿਮਾਰੀ ਦੀ ਜੜ ਫੜੀਏ ਆਪਾਂ। ਇਸ ਬਿਮਾਰੀ ਦੀ ਜੋ ਜੜ ਹੈ ਇਹ ਪ੍ਰਚਾਰਕਾਂ ਤੋਂ, ਰਾਈਟਰਾਂ ਤੋਂ ਚੱਲੀ ਹੈ, ਇਹ ਉਹਨੀ ਪਾੜਾ ਪਾਇਆ ਹੋਇਆ ਹੈ। ਜੇਕਰ ਉਹ ਸਹੀ ਤਰੀਕੇ ਨਾਲ ਸਹੀ ਇਨਸਾਫ ਕਰਦੇ ਤਾਂ ਇਹ ਕਦੇ ਉਹ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਹੀ ਤਰੀਕੇ ਨਾਲ ਪੜ੍ਹ ਲੈਂਦੇ, ਵਿਚਾਰ ਲੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਿਹੜੀ ਸੰਤ ਦੀ ਇੰਨੀ ਮਹਿਮਾ ਹੋ ਰਹੀ ਹੈ ਉਹ ਕਿਹੜੇ ਸੰਤਾਂ ਦੀ ਹੋ ਰਹੀ ਹੈ, ਉਹ ਕਿਹਨਾਂ ਨੂੰ ਬਾਰ-ਬਾਰ ਗੁਰੂ ਪਾਤਸ਼ਾਹ ਵਡਿਆ ਰਹੇ ਨੇ। ਜੇਕਰ ਪੜ੍ਹਿਆ ਹੁੰਦਾ ਗੁਰੂ ਗ੍ਰੰਥ ਸਾਹਿਬ ਸਹੀ ਤਰੀਕੇ ਨਾਲ ਤਾਂ ਪਤਾ ਲੱਗ ਜਾਂਦਾ ਕਿ ਇਹ ਕ੍ਰਾਂਤੀ, ਇਹ ਜਿਹੜੀ ਲਹਿਰ ਹੈ ਸਿੱਖੀ ਦੀ, ਇਹਨੂੰ ਅਸੀਂ ਗੁਰੂ ਨਾਨਕ ਤੋਂ ਸ਼ੁਰੂ ਨਾ ਕਰੀਏ, ਇਹਨੂੰ ਪਿੱਛਿਓਂ ਦੇਖੀਏ, ਇਹਨੂੰ ਪਿੱਛਿਓਂ ਦੇਖੀਏ, ਫਿਰ ਆਪਾਂ ਸਾਰਾ ਹੀ ਸਮਾਜ ਇਸ ਸਿੱਖੀ ਦਾ ਜਿਹੜਾ ਮਹਿਲ ਹੈ ਜਾਂ ਸਿੱਖੀ ਦਾ ਇੱਕ ਬਾਗ ਹੈ, ਇਹਦੇ ਵਿੱਚ ਸਾਰੇ ਹੀ ਆਪਾਂ ਇਕੱਠੇ ਕਰ ਲੈਣੇ ਸੀ। ਪਰ ਨਹੀਂ, ਕਿਉਂਕਿ ਚਾਹੇ ਮੰਨੀਏ ਚਾਹੇ ਨਾ ਮੰਨੀਏ ਅਸੀਂ, ਪਰ ਇਹ ਸੱਚ ਹੈ, ਸਿੱਖੀ ਦੇ ਵਿੱਚ ਜਿਹੜੀ ਤਾਂ ਸਿੱਖੀ ਗੁਰੂ ਸਾਹਿਬਾਨਾਂ ਨੇ ਚਲਾਈ, ਉਹ ਤੇ ਸਿੱਖੀ ਬਹੁਤ ਪਿੱਛੇ ਰਹਿ ਗਈ ਹੈ, ਆਪਾਂ ਸਾਰਿਆਂ ਨੂੰ ਪਤਾ ਹੈ। ਅੱਜ ਜਿਹੜੀ ਸਿੱਖੀ ਹੈ ਇਹ ਬ੍ਰਾਹਮਣਵਾਦ ਤੋਂ ਪ੍ਰਭਾਵਿਤ ਹੋਈ ਸਿੱਖੀ ਹੈ, ਬ੍ਰਾਹਮਣਵਾਦ ਤੋਂ। ਸੋ ਖੈਰ, ਮੈਂ ਲੰਮੀ ਚੌੜੀ ਨਹੀਂ ਜ਼ਿਆਦਾ ਵਿਚਾਰ ਕਰਨੀ, ਅੱਗੇ ਆਪਾਂ ਵਿਚਾਰ ਸੁਣਦੇ ਹਾਂ, ਫਿਰ ਗਾਹਾਂ ਦੀ ਵਿਚਾਰ ਆਪ ਨਾਲ ਕਰਦੇ ਹਾਂ ਕਿ ਭਾਈ ਸਾਹਿਬ ਕੀ ਕਹਿ ਰਹੇ ਨੇ।
ਮੂਰਤੀ ਵਾਲਿਆਂ ਨੇ ਉਹਨਾਂ ਨੂੰ ਸਮਾਜ 'ਚ ਦੁਰਕਾਰਿਆ, ਨੀਚਤਾ ਤੱਕ ਦੱਸਿਆ, ਉਹਨਾਂ ਦੇ ਆਖੇ ਲੱਗ ਕੇ ਉਹ ਮੂਰਤੀਆਂ ਸਥਾਪਿਤ ਕਰਦੇ।
ਹਾਂਜੀ, ਇਸ ਗੱਲ ਤੇ ਆਪਾਂ ਰੁਕਾਂਗੇ।
ਇੱਕ ਗੱਲ।
ਬਿਲਕੁਲ ਅਸੀਂ ਇਸ ਗੱਲ ਦੇ ਨਾਲ ਵੀਰ ਜੀ ਤੁਹਾਡੇ ਨਾਲ 101% ਸਹਿਮਤ ਹਾਂ ਕਿ ਸਾਡੇ ਲੋਕ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਨਾਲ ਮੂਰਤੀ ਦੀ ਸਥਾਪਨਾ ਜ਼ਰੂਰ ਕਰਦੇ ਨੇ। ਇਹ ਮੈਂ ਬੇਨਤੀ ਕਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਸਮਾਜ ਨੂੰ ਕਿ ਭਾਈ ਇਸ ਗੱਲ ਵੱਲ ਥੋੜ੍ਹਾ ਜਿਹਾ ਗੌਰ ਕਰੋ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਪਤਾ ਹੈ ਕਿ ਸਤਿਗੁਰ ਪਾਤਸ਼ਾਹ ਸਾਨੂੰ ਇਹ ਕਹਿ ਰਹੇ ਨੇ ਕਿ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਰਨਾਈ, ਓਇਲੇ ਜਾ ਰਹੇ ਓਇਲੇ ਗਾਡੇ, ਤੇਰੀ ਗਤ ਦੋਹੋ ਨਾ ਪਾਈ। ਜਾਂ ਫਿਰ ਸਤਿਗੁਰ ਆਖ ਰਹੇ ਨੇ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਵਿਰਥੀ ਜਾਏ। ਜੋ ਪੱਥਰ ਦੇ ਮੋਹਰੇ ਲੰਮੇ ਪੈਂਦੇ ਨੇ ਨਾ, ਪੱਥਰ ਨੂੰ ਮੱਥੇ ਟੇਕਦੇ ਨੇ, ਮੂਰਤੀਆਂ ਨੂੰ, ਸਤਿਗੁਰ ਆਖਦੇ ਨੇ ਕਿ ਉਹਨਾਂ ਦੀ ਜਿਹੜੀ ਵਿਰਥੀ ਘਾਲਣਾ ਜਾਂਦੀ ਹੈ, ਉਹ ਵਿਅਰਥ ਹੈ, ਉਹਦਾ ਕੋਈ ਅਰਥ ਨਹੀਂ ਹੈ। ਇਹ ਵੀ ਸਤਿਗੁਰ ਕਹਿੰਦੇ ਨੇ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਈ। ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਦੇਖੋ ਸਤਿਗੁਰ ਕਹਿ ਰਹੇ ਨੇ ਕਿ ਉਹ ਜਿਹੜਾ ਅਕਾਲ ਪੁਰਖ ਹੈ, ਕਿਉਂਕਿ ਸਾਡੇ ਹਿੰਦੂ ਧਰਮ ਵਿੱਚ, ਸਨਾਤਨ ਧਰਮ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਕਿਸੇ ਮੂਰਤੀ ਵਿੱਚ, ਮੰਦਰ ਵਿੱਚ ਮੂਰਤੀ ਰੱਖੀ ਜਾਂਦੀ ਹੈ, ਕਹਿ ਦਿੰਦੇ ਨੇ ਕਿ ਭਗਵਾਨ ਦੀ ਮੂਰਤੀ ਦੀ ਸਥਾਪਨਾ ਕਰ ਦਿੱਤੀ, ਭਗਵਾਨ ਇੱਥੇ ਸਥਿਰ ਹੋ ਗਏ, ਬਿਰਾਜਮਾਨ ਨੇ। ਪਰ ਸਤਿਗੁਰ ਆਖਦੇ ਨੇ ਕਿ ਉਹ ਅਕਾਲ ਪੁਰਖ ਦੀ ਕਦੇ ਕੋਈ ਸਥਾਪਨਾ ਨਹੀਂ ਕਰ ਸਕਦਾ, ਉਹਦੀ ਮੂਰਤੀ ਨਹੀਂ ਬਣਾਈ ਜਾ ਸਕਦੀ। ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਇਸ ਦਾਇਰੇ ਵਿੱਚ ਸੀਮਤ ਹੈ। ਹੁਣ ਪਿਆਰਿਓ, ਦੂਜੀ ਗੱਲ ਇਹ, ਜੇਕਰ ਉਹ ਅਕਾਲ ਪੁਰਖ ਦੀ ਮੂਰਤੀ ਨਹੀਂ ਬਣਾਈ ਜਾ ਸਕਦੀ, ਧਿਆਨ ਨਾਲ ਗੱਲ ਸੁਣਨਾ, ਜੇਕਰ ਅਕਾਲ ਪੁਰਖ ਦੀ ਮੂਰਤੀ ਨਹੀਂ ਬਣਾਈ ਜਾ ਸਕਦੀ ਤੇ ਜਿਹੜੇ ਉਸ ਅਕਾਲ ਪੁਰਖ ਵਿੱਚ ਅਭੇਦ ਹੋ ਗਏ ਨੇ, ਜਿਵੇਂ ਸਤਿਗੁਰ ਮੇਰੇ ਕਹਿੰਦੇ ਨੇ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਜਿਵੇਂ ਸਤਿਗੁਰ ਕਹਿੰਦੇ ਨੇ ਕਿ ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋ ਨਾ ਸਕੇ ਪਛਾਨੀ। ਹੁਣ ਰਾਮ ਤੇ ਕਬੀਰ ਇੱਕ ਹੋ ਗਏ ਨੇ, ਹੁਣ ਗੁਰੂ ਰਵਿਦਾਸ ਜੀ ਤੇ ਉਹ ਪ੍ਰਭੂ ਇੱਕ ਹੋ ਗਏ ਨੇ। ਤੇ ਹੁਣ ਜੇ ਇੱਕ ਹੋ ਗਏ ਨੇ ਤੇ ਇਹਦਾ ਮਤਲਬ ਕੋਈ ਭੇਦ ਨਹੀਂ ਰਿਹਾ, ਕਿਉਂਕਿ ਸਤਿਗੁਰ ਪਾਤਸ਼ਾਹ ਆਪ ਵੀ ਇਸ ਗੱਲ ਤੇ ਮੋਹਰ ਲਾਉਂਦੇ ਨੇ, ਸਤਿਗੁਰ ਰਵਿਦਾਸ ਮਹਾਰਾਜ, ਸੰਤ ਅਨੰਤ ਹੈ ਅੰਤਰ ਨਹੀਂ, ਸੰਤ ਤੇ ਉਸ ਅਨੰਤ ਵਿੱਚ ਕੋਈ ਅੰਤਰ ਨਹੀਂ। ਹੁਣ ਜੇਕਰ ਸੰਤ ਤੇ ਅਨੰਤ ਇੱਕ ਹੋ ਗਏ ਨੇ, ਜੇਕਰ ਅਨੰਤ ਦੀ ਕੋਈ ਮੂਰਤੀ ਨਹੀਂ ਬਣਾ ਸਕਦਾ ਤੇ ਸੰਤ ਦੀ ਵੀ ਕੋਈ ਮੂਰਤੀ ਨਹੀਂ ਬਣਾ ਸਕਦਾ, ਇਹ ਵੀ ਉਸ ਦੀ ਬੇਅਦਬੀ ਹੈ। ਜੇਕਰ ਪਰਮੇਸ਼ਰ ਦੀ ਮੂਰਤੀ ਬਣਾਉਣੀ ਪਰਮੇਸ਼ਰ ਦੀ ਬੇਅਦਬੀ ਹੈ, ਤੇ ਪਿਆਰਿਓ ਗੁਰੂ ਰਵਿਦਾਸ ਜਾਂ ਆਦਿਕ ਮਹਾਪੁਰਸ਼ਾਂ ਦੀ ਮੂਰਤੀ ਬਣਾਉਣੀ ਵੀ ਉਹਨਾਂ ਦੀ ਬੇਅਦਬੀ ਹੈ। ਥੋੜ੍ਹਾ ਜਿਹਾ ਇਸ ਗੱਲ ਨੂੰ ਆਪਾਂ ਦਿਮਾਗ ਦੇ ਨਾਲ ਵਿਚਾਰੀਏ, ਦਿਮਾਗ ਦੇ ਨਾਲ ਸੋਚੀਏ, ਕਿਉਂਕਿ ਮੂਰਤੀ ਪੂਜਾ ਤੋਂ ਤੇ ਸਤਿਗੁਰਾਂ ਨੇ ਸਾਨੂੰ ਰੋਕਿਆ, ਇਸ ਬ੍ਰਾਹਮਣ ਦੇ ਜੰਜਾਲ ਤੋਂ ਤੇ ਸਤਿਗੁਰਾਂ ਨੇ ਸਾਨੂੰ ਕੱਢਿਆ ਸੀ। ਇਹ ਜੰਜਾਲ ਵਿੱਚ ਅਸੀਂ ਫੇਰ ਫਸੇ ਹੋਏ ਹਾਂ। ਵੈਸੇ ਸਾਡੇ ਵਰਗੇ ਵਿਚਾਰਕਾਂ ਦੇ ਗੱਲਾਂ ਕਰਨ ਦੇ ਨਾਲ ਨਹੀਂ ਮੈਨੂੰ ਲੱਗਦਾ ਤੁਸੀਂ ਸਮਝਣਾ। ਇਹ ਤੇ ਜਿਹੜੇ ਜਿੰਨੇ ਸਾਡੇ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਪੰਜਾਬ ਵਿੱਚ ਡੇਰੇ ਬਣੇ ਹੋਏ ਨੇ, ਉਹਨਾਂ ਮਹਾਂਪੁਰਸ਼ਾਂ ਨੂੰ ਚਾਹੀਦਾ ਕਿ ਉੱਥੋਂ ਇਹੋ ਜਿਹਾ ਸਾਡੇ ਸਮਾਜ ਦੇ ਲੋਕਾਂ ਨੂੰ ਗਿਆਨ ਦੇਣ, ਸਮਝਾਉਣ। ਕਮ ਸੇ ਕਮ ਉਹਨਾਂ ਨੇ ਤੇ ਬਾਣੀ ਪੜ੍ਹੀ ਹੋਈ ਹੈ, ਉਹਨੇ ਤੇ ਪੂਰਾ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਿਆ ਹੋਵੇਗਾ। ਉਹਨਾਂ ਨੂੰ ਤੇ ਇਸ ਗੱਲ ਦਾ ਗਿਆਨ ਹੈ ਕਿ ਮੂਰਤੀ ਪ੍ਰਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਸਿੱਖਿਆ ਹੈ। ਉਹ ਤੇ ਕਮ ਸੇ ਕਮ ਸੱਚ ਦੱਸਣ, ਉਹ ਤੇ ਇਨਸਾਫ ਕਰਨ।
ਉਹਨਾਂ ਨੂੰ ਤੇ ਇਹ ਚਾਹੀਦਾ ਹੈ। ਮੈਂ ਹਾਂ ਇੱਕ ਬੇਨਤੀ ਜ਼ਰੂਰ ਕਰਾਂਗਾ, ਜਿਹੜੇ ਸਾਡੇ ਨੌਜਵਾਨ ਬੱਚੇ ਨੇ, ਆਉਣ ਵਾਲੀ ਪੀੜ੍ਹੀ ਹੈ, ਉਹ ਜ਼ਰੂਰ ਇਸ ਗੱਲ ਤੇ ਭਾਈ ਸਵਾਲ ਚੁੱਕੋ। ਜੇਕਰ ਕਿਸੇ ਤੁਸੀਂ ਡੇਰੇ 'ਚ ਜਾਂਦੇ ਹੋ, ਤੁਹਾਨੂੰ ਲੱਗਦਾ ਹੈ ਕਿ ਇੱਥੇ ਤੇ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਰਵਿਦਾਸ, ਗੁਰੂ ਕਬੀਰ ਜੀ, ਇਹਨਾਂ ਦੀ ਬਾਣੀ ਤੋਂ ਉਲਟ ਹੀ ਸਾਰਾ ਕੁਝ ਹੋ ਰਿਹਾ ਹੈ। ਜੇਕਰ ਸਾਨੂੰ ਸਤਿਗੁਰ ਕਹਿ ਰਹੇ ਨੇ ਕਿ ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ, ਜੇਕਰ ਸਾਨੂੰ ਨਾਮ ਦੀ ਗੱਲ, ਨਾਮ ਦੇ ਵਿੱਚ ਇਹ ਸਾਰਾ ਕੁਝ ਹੈ ਇਹ ਕਹਿ ਰਹੇ ਨੇ, ਪਰ ਜੇਕਰ ਇੱਥੇ ਗੁਰੂ ਮਹਾਰਾਜ ਦੀਆਂ ਮੂਰਤੀਆਂ ਦੇ ਅੱਗੇ ਦੀਵੇ ਵਾਲੀਆਂ ਥਾਲੀਆਂ ਬਾਲੀਆਂ ਜਾ ਰਹੀਆਂ ਨੇ ਤਾਂ ਸਵਾਲ ਕਰੋ, ਸਵਾਲ ਕਰੋ। ਜਦੋਂ ਆਪਾਂ ਸਵਾਲ ਕਰਾਂਗੇ ਤਦੀ ਇਸ ਚੀਜ਼ ਤੇ ਸਟਾਪ ਲੱਗੇਗਾ, ਰੋਕ ਲੱਗੇਗੀ, ਨਹੀਂ ਤੇ ਕਿਸੇ ਨੇ ਰੋਕਣਾ ਨਹੀਂ। ਮੈਨੂੰ ਪਤਾ ਹੈ ਕਿ ਮੇਰੀ ਗੱਲ ਬਹੁਤਿਆਂ ਨੂੰ ਚੰਗੀ ਲੱਗਣੀ ਹੈ, ਬਹੁਤਿਆਂ ਨੂੰ ਨਹੀਂ ਲੱਗਣੀ, ਪਰ ਸੱਚਾਈ ਹੈ, ਸੱਚਾਈ ਨੂੰ ਅਸੀਂ ਅਣਗੌਲਿਆ ਨਹੀਂ ਕਰ ਸਕਦੇ। ਜੇਕਰ ਸਾਡੇ ਸਾਹਮਣੇ ਕੋਈ ਸੰਤ ਮਹਾਂਪੁਰਸ਼ ਵੀ ਸਾਡੇ ਸਮਾਜ ਦਾ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਉਲਟ ਕੁਝ ਕਰ ਰਿਹਾ ਹੈ, ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਉਲਟ ਜਾ ਕੇ ਜੋਤਾਂ ਜਗਾ ਕੇ ਆਰਤੀਆਂ ਕਰ ਰਿਹਾ ਹੈ, ਤਾਂ ਸਾਡਾ ਫਰਜ਼ ਬਣ ਜਾਂਦਾ ਹੈ ਉਹਨਾਂ ਨੂੰ ਸਵਾਲ ਕਰਨ ਦਾ। ਜੇਕਰ ਅਸੀਂ ਦੂਸਰਿਆਂ ਦੇ ਔਗਣ ਦੇਖਦੇ ਹਾਂ, ਜੇਕਰ ਦੂਸਰਾ ਕੋਈ ਗਲਤ ਕਰ ਰਿਹਾ ਹੈ, ਅਸੀਂ ਉਹਨੂੰ ਕਹਿਣ ਦੀ ਹਿੰਮਤ ਰੱਖਦੇ ਹਾਂ। ਸਭ ਤੋਂ ਮਹਾਨ ਹਿੰਮਤ ਹੈ ਕਿ ਅਸੀਂ ਆਪਣੇ ਅੰਦਰ ਵੀ ਦੇਖੀਏ ਕਿ ਸਾਡੇ ਵਿੱਚ ਕੀ ਕਮਜ਼ੋਰੀਆਂ ਨੇ ਜਾਂ ਸਾਡੇ ਵਿੱਚ ਕੀ ਅਗਿਆਨਤਾ ਹੈ, ਇਹਨੂੰ ਵੀ ਦੂਰ ਕਰੀਏ। ਸੋ ਇਹ ਬੇਨਤੀ ਹੈ ਕਿ ਹਾਂ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਮੂਰਤੀ ਪੂਜਾ ਤੋਂ ਸਤਿਗੁਰਾਂ ਨੇ ਖੰਡਨ ਕੀਤਾ ਹੈ, ਪਰ ਸਾਡੇ ਲੋਕੀ ਮੂਰਤੀਆਂ ਦੇ ਵਿੱਚ ਫੇਰ ਫਸੇ ਹੋਏ ਨੇ। ਅਸੀਂ ਮੂਰਤੀਆਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਸਤਿਗੁਰਾਂ ਦੀ ਬਾਣੀ ਨੂੰ ਅਸੀਂ ਘੱਟ ਅਹਿਮੀਅਤ ਦਿੰਦੇ ਹਾਂ। ਮੈਂ ਇੱਕ ਗੱਲ ਦੱਸਦਾ, ਦੇਖੋ ਅੱਜ ਕੱਲ੍ਹ ਗੀਤ ਬਣਦੇ ਨੇ ਸਤਿਗੁਰਾਂ ਦੇ ਜੀਵਨ ਤੇ, ਬੜਾ ਜੋਸ਼ ਹੈ, ਬੜਾ ਉਤਸ਼ਾਹ ਜਾਂ ਜੋਸ਼ ਮਿਲਦਾ ਹੈ, ਪਰ ਇੱਕ ਮੈਂ ਦੱਸ ਦਿਆਂ, ਜੋਸ਼ ਦੇ ਨਾਲ ਨਾਲ ਹੋਸ਼ ਦੀ ਵੀ ਲੋੜ ਹੈ। ਜੋਸ਼ ਤੇ ਸਾਨੂੰ ਗੀਤਾਂ ਤੋਂ ਮਿਲ ਜਾਂਦਾ ਹੈ, ਪਰ ਹੋਸ਼ ਸਾਨੂੰ ਸਤਿਗੁਰਾਂ ਦੀ ਬਾਣੀ ਤੋਂ ਹੀ ਮਿਲੇਗਾ, ਹੋਸ਼ ਬਾਣੀ ਤੋਂ ਮਿਲੇਗਾ। ਇਸ ਲਈ ਬਾਣੀ ਪ੍ਰਤੀ ਆਪਾਂ ਜ਼ਿਆਦਾ ਸੁਚੇਤ ਹੋਈਏ, ਬਾਣੀ ਨੂੰ ਵਿਚਾਰੀਏ। ਸੋ ਆਓ ਅੱਗੇ ਭਾਈ ਸਾਹਿਬ ਉਹਨਾਂ ਦੀ ਵਿਚਾਰ ਆਪਾਂ ਸੁਣਦੇ ਹਾਂ ਕਿ ਅੱਗੇ ਕੀ ਕਹਿ ਰਹੇ ਨੇ, ਫਿਰ ਹੋਰ ਵਿਚਾਰ ਰੱਖਦੇ ਹਾਂ।
ਐਡਾ ਵੱਡਾ ਵਿਧਾਨ ਗੁਰੂ ਨਾਨਕ ਨੇ ਕਿਰਪਾ ਕਰਕੇ ਸਾਰੇ ਭਗਤ ਸਾਹਿਬਾਨ ਤੇ ਇਕੱਠੇ ਕਰਕੇ ਉਹਨਾਂ ਨੂੰ ਇੱਕ ਇੱਕ ਰੂਪ ਵਿੱਚ ਸਾਡੇ ਸਾਹਮਣੇ ਪੇਸ਼ ਕੀਤਾ। ਅੱਜ ਭਾਜੀ ਜੇ ਭਗਤ ਰਵਿਦਾਸ ਜਿਹੜੇ ਇੱਕ ਜਾਤ ਦੇ ਆਧਾਰ ਤੇ ਆਪਣੇ ਆਪ ਨੂੰ ਰਵਿਦਾਸ ਜੀ ਦੇ ਪੈਰੋਕਾਰ ਦੱਸ ਰਹੇ ਆ, ਵੈਸੇ ਉਹ ਪੈਰੋਕਾਰ ਹੈ ਨਹੀਂ, ਕਿਉਂਕਿ ਇਹ ਜਾਤ ਸਾਨੂੰ ਮਨੁਸਮ੍ਰਿਤੀ ਤੋਂ ਮਿਲੀ ਸੀ।
ਬਿਲਕੁਲ।
ਜੇ ਉਹ ਆਪਣੇ ਆਪ ਨੂੰ ਇਸ ਜਾਤ ਦੇ ਨਾਲ ਜੋੜ ਕੇ ਚੱਲ ਰਹੇ ਆ, ਫਿਰ ਉਹ ਰਵਿਦਾਸ ਜੀ ਨੂੰ ਨਹੀਂ ਮੰਨ ਰਹੇ, ਉਹ ਮਨੂ ਨੂੰ ਮੰਨ ਰਹੇ ਆ ਤੇ ਮਨੂ ਦੇ ਦਿੱਤੇ ਉਪਦੇਸ਼ ਨੂੰ ਦ੍ਰਿੜ ਕਰ ਰਹੇ ਆ ਤੇ ਇੱਕ ਵੱਖਰਾ ਗਰੁੱਪ ਬਣਾ ਕੇ ਚੱਲ ਰਹੇ ਆ। ਭਾਈ ਹੁਣ ਤੁਸੀਂ ਮੈਨੂੰ ਦੱਸਿਓ ਵੀ
ਹਾਂਜੀ, ਇਹ ਵੀਰ ਜੀ ਕਹਿ ਰਹੇ ਨੇ ਕਿ ਜੇ ਉਹ ਜਾਤ ਨੂੰ ਮੰਨਦੇ ਨੇ, ਜਿਹੜੇ ਵੱਖਰਾ ਗਰੁੱਪ ਬਣਾ ਕੇ ਚੱਲਦੇ ਨੇ, ਜੇਕਰ ਜਾਤ ਨੂੰ ਮੰਨਦੇ ਨੇ ਤੇ ਉਹ ਗੁਰੂ ਰਵਿਦਾਸ ਜੀ ਨੂੰ ਨਹੀਂ ਮੰਨ ਰਹੇ, ਉਹ ਮਨੂ ਨੂੰ ਮੰਨ ਰਹੇ ਨੇ, ਕਿਉਂਕਿ ਮਨੂ ਦੀ ਦਿੱਤੀ ਹੋਈ ਜਾਤ ਹੈ। ਬਿਲਕੁਲ ਦੇਖੋ, ਤੁਹਾਨੂੰ ਇਸ ਗੱਲ ਦਾ ਗਿਆਨ ਹੈ ਕਿ ਜਾਤ ਮਨੂ ਦੀ ਦੇਣ ਹੈ। ਕੱਲੀ ਜਾਤ ਹੀ ਨਹੀਂ, ਜਿਹੜਾ ਜਾਤ ਪਾਤ ਲਫ਼ਜ਼ ਹੈ, ਇਹਦੇ ਨਾਲ ਜਿਹੜਾ ਆਪਾਂ ਗੋਤ ਵੀ ਆਪਣੇ ਨਾਲ ਲਾਉਂਦੇ ਹਾਂ, ਇਹ ਵੀ ਜਾਤ ਪਾਤ ਦਾ ਹਿੱਸਾ ਹੈ। ਕਿਉਂਕਿ ਮੈਂ ਦੇਖਿਆ ਬਹੁਤ ਲੋਕੀ ਆਪਣਾ ਗੋਤ ਲਾ ਕੇ ਬੜਾ ਹੰਕਾਰ, ਬੜਾ ਹੀ ਮਾਣ ਮਹਿਸੂਸ ਕਰਦੇ ਨੇ। ਸੋ ਜਿਹੜਾ ਤੁਸੀਂ ਵੀ ਆਪਣੇ ਨਾਮ ਦੇ ਨਾਲ ਗੋਤ ਲਾਇਆ, ਇਹ ਵੀ ਆਪਾਂ ਲਾਹ ਕੇ ਪਰੇ ਸੁੱਟੀਏ, ਇਹ ਵੀ ਜਾਤ ਪਾਤ ਦਾ ਇੱਕ ਹਿੱਸਾ ਹੈ ਗੋਤ ਵੀ। ਪਿਆਰਿਓ, ਹਾਂ, ਜੇਕਰ ਤੁਸੀਂ ਮੰਨਦੇ ਹੋ, ਠੀਕ ਹੈ, ਅਸੀਂ ਵੀ ਸਹਿਮਤ ਹਾਂ ਕਿ ਮਨੂ ਦੀ ਦੇਣ ਹੈ ਜਾਤ ਪਾਤ। ਇਸ ਗੱਲ ਨੂੰ ਹੁਣ ਆਪਾਂ ਪੂਰਾ ਕਰੀਏ। ਤੁਸੀਂ ਗੱਲ ਤੇ ਕੀਤੀ ਹੈ, ਬਹੁਤ ਸੋਹਣੀ ਕੀਤੀ ਹੈ, ਪਰ ਅਧੂਰੀ ਕੀਤੀ ਹੈ। ਕਿਉਂ ਨਾ ਕੋਈ ਇਦਾਂ ਦੀ ਆਪਾਂ ਮੁਹਿੰਮ ਚਲਾਈਏ? ਇੰਨੀ ਸਮਝ ਆਏ ਆਪਾਂ ਨੂੰ ਕਿ ਜਾਤ ਪਾਤ ਮਨੂ ਦੀ ਦੇਣ ਹੈ, ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਦੇ ਉਲਟ ਹੈ ਜਾਤ ਪਾਤ। ਫਿਰ ਕਿਉਂ ਨਹੀਂ ਆਪਾਂ ਕੋਈ ਇਹੋ ਜਿਹੀ ਮੁਹਿੰਮ ਚਲਾਉਂਦੇ, ਕਿ ਇਹੋ ਜਿਹਾ ਅੰਦੋਲਨ ਕਰਦੇ ਜਾਤ ਪਾਤ ਦੇ ਖਿਲਾਫ ਉੱਠ ਕੇ? ਜਦੋਂ ਵੀ ਸਾਡੇ ਹੱਕ ਮਾਰੇ ਜਾਂਦੇ ਨੇ, ਆਪਾਂ ਅੰਦੋਲਨ ਕਰਦੇ ਹਾਂ, ਧਰਨੇ ਲੱਗਦੇ ਨੇ, ਲਾਉਣੇ ਵੀ ਚਾਹੀਦੇ ਨੇ। ਜਦੋਂ ਪਤਾ ਲੱਗੇ ਕਿ ਸਾਡਾ ਕਿਤੇ ਸਾਡੀਆਂ ਕਦਰਾਂ ਕੀਮਤਾਂ ਦਾ ਘਾਣ ਹੋ ਰਿਹਾ ਹੈ ਤਾਂ ਇੱਕ ਮੁੱਠ ਹੋਣਾ ਚਾਹੀਦਾ ਹੈ। ਪਰ ਕਿਉਂ ਨਾ ਇਸ ਗੱਲ ਲਈ ਵੀ ਆਪਾਂ ਇੱਕ ਮੁੱਠ ਹੋਈਏ? ਤੁਸੀਂ ਤੇ ਸਾਡੇ ਨਾਲੋਂ ਕਾਫੀ ਸੂਝਵਾਨ ਹੋ, ਉਮਰ 'ਚ ਵੀ ਵੱਡੇ ਹੋ, ਤੁਹਾਡਾ ਦਾਇਰਾ ਵੀ ਸਾਡੇ ਨਾਲੋਂ ਜ਼ਿਆਦਾ ਹੋਵੇਗਾ, ਪਰ ਅਸੀਂ ਤੁਹਾਡੇ ਨਾਲ ਰਲ ਕੇ ਚੱਲਣ ਨੂੰ ਤਿਆਰ ਹਾਂ। ਜੇਕਰ ਕੋਈ ਇਹੋ ਜਿਹਾ ਅੰਦੋਲਨ ਤੁਸੀਂ ਲਾਉਣ ਨੂੰ ਤਿਆਰ ਹੋ ਜਾਓ, ਇਹੋ ਜਿਹੇ ਧਰਨਾ ਲਾਉਣ ਨੂੰ ਤਿਆਰ ਹੋ ਜਾਓ, ਸਰਕਾਰ ਨੂੰ ਆਪਾਂ ਮਜਬੂਰ ਕਰ ਦਈਏ ਕਿ ਇਸ ਗੱਲ ਤੇ ਕਿ ਜੇਕਰ ਕੋਈ ਸਿੰਗਰ, ਜੇਕਰ ਕੋਈ ਐਕਟਰ ਕਿਸੇ ਜਾਤ ਦਾ ਨਾਮ ਲੈ ਕੇ ਕੋਈ ਫਿਲਮ ਬਣਾਉਂਦਾ ਹੈ ਜਾਂ ਕਿਸੇ ਜਾਤ ਤੇ ਕੋਈ ਗੀਤ ਬਣਾਉਂਦਾ ਹੈ, ਤਾਂ ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਤੇ ਉਹਨੂੰ ਜੁਰਮਾਨਾ ਹੋਵੇਗਾ। ਇਹੋ ਜਿਹੇ ਅੰਦੋਲਨ ਕਿਉਂ ਨਹੀਂ ਲਾਉਂਦੇ ਆਪਾਂ? ਇਹ ਲੋੜ ਹੈ। ਆਪਾਂ ਕਹਿੰਦੇ ਹਾਂ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਕਮ ਸੇ ਕਮ ਆਪਾਂ ਪੰਜਾਬ ਨੂੰ ਤੇ ਇਸ ਕੋਹੜ ਤੋਂ ਬਾਹਰ ਕੱਢ ਸਕੀਏ ਜਾਤ ਪਾਤ ਦੇ ਤੋਂ। ਕਿਉਂ ਨਹੀਂ ਬਣ ਸਕਦਾ? ਸਰਕਾਰ ਕੀ ਨਹੀਂ ਕਰ ਸਕਦੀ ਜੇਕਰ ਸਰਕਾਰ ਚਾਹਵੇ? ਜਦ ਕਲਾਕਾਰਾਂ ਤੇ ਇਹੋ ਜਿਹੇ ਸਖਤ ਨੋਟਿਸ ਲੈ ਲੈ ਕਿ ਕੋਈ ਕਲਾਕਾਰ ਕਿਸੇ ਜਾਤ ਦੇ ਆਧਾਰ ਤੇ ਗੀਤ ਨਹੀਂ ਗਾਵੇਗਾ, ਕਿਸੇ ਜਾਤ ਦਾ ਨਾਮ ਲੈ ਕੇ ਕੋਈ ਵੀ ਫਿਲਮ ਦਾ ਨਾਮ ਨਹੀਂ ਰੱਖਿਆ ਜਾਵੇਗਾ। ਕਿਉਂ ਨਹੀਂ ਨਿਕਲਦੀ? ਕਿਉਂਕਿ ਜਾਤ ਪਾਤ ਨੂੰ ਬੜ੍ਹਾਵਾ ਜ਼ਿਆਦਾ ਕਲਾਕਾਰ ਦੇ ਰਹੇ ਨੇ, ਸਿੰਗਰ ਦੇ ਰਹੇ ਨੇ। ਚਲੋ, ਜਾਤ ਪਾਤ ਨੂੰ ਬੜ੍ਹਾਵਾ ਤਾਂ ਹੋਇਆ, ਮੈਂ ਤੇ ਇਸ ਗੱਲੋਂ ਹੈਰਾਨ ਹਾਂ ਕਿ ਸਾਡੇ ਲੋਕਾਂ ਦੀ ਅਣਖ ਗੈਰੀਅਤ ਕਿੱਥੇ ਚਲ ਗਈ, ਜਦੋਂ ਇੱਕ ਜਾਤ ਨਾਲ ਸੰਬੰਧਿਤ ਧੀਆਂ ਭੈਣਾਂ ਦਾ ਨਾਮ ਲੈ ਲੈ ਕੇ ਗੀਤ ਗਾਏ ਜਾਂਦੇ ਨੇ, ਕਿੰਨੇ ਗਲਤ ਗਲਤ ਲਫ਼ਜ਼ ਬੋਲੇ ਜਾਂਦੇ ਨੇ, ਸਾਡਾ ਤੇ ਹੌਸਲਾ ਨਹੀਂ ਪੈਂਦਾ ਉਹ ਲਫ਼ਜ਼ਾਂ ਨੂੰ ਆਪਾਂ ਆਪਣੀ ਜ਼ੁਬਾਨ ਤੇ ਵੀ ਲੈ ਕੇ ਆਈਏ। ਕਿੱਥੇ ਚਲ ਗਈ ਸਾਡੇ ਲੋਕਾਂ ਦੀ ਗੈਰੀਅਤ, ਅਣਖ, ਗੈਰਤ?
ਕਿ ਧੀਆਂ ਭੈਣਾਂ ਦੇ ਨਾਮ ਇੱਕ ਜਾਤ ਦੇ ਨਾਲ ਪੂਰੀ ਜਾਤ ਦੀਆਂ ਧੀਆਂ ਭੈਣਾਂ ਦੇ ਨਾਮ ਗੀਤਾਂ ਦੇ ਵਿੱਚ ਉਛਾਲੇ ਜਾ ਰਹੇ ਨੇ, ਉਹ ਵੀ ਬੜੇ ਜਿਹੜੇ ਕਹਿ ਲਈਏ ਵੀ ਸਮਾਜ ਵਿੱਚ ਸੱਭਿਅਕ ਲੋਕ ਤੇ ਉਹ ਲਫ਼ਜ਼ ਬੋਲ ਹੀ ਨਹੀਂ ਸਕਦੇ, ਉਹ ਲਫ਼ਜ਼ ਜੋੜ ਜੋੜ ਕੇ ਜਦ ਬੋਲੇ ਜਾ ਰਹੇ ਨੇ, ਫਿਰ ਕਿਉਂ ਨਹੀਂ ਖੂਨ ਖੌਲਦਾ ਕਿ ਇਹਨਾਂ ਕਲਾਕਾਰਾਂ ਨੂੰ ਨੱਥ ਪਾਈ ਜਾਵੇ? ਅਸੀਂ ਕਿਉਂ ਮਾਣ ਮਹਿਸੂਸ ਕਰਦੇ ਹਾਂ ਜਦੋਂ ਸਾਡੀ ਕਿਸੇ ਜਾਤ ਨਾਲ ਸੰਬੰਧਿਤ ਧੀਆਂ ਭੈਣਾਂ ਦਾ ਨਾਮ ਲਿਆ ਜਾਂਦਾ ਹੈ ਗੀਤਾਂ ਦੇ ਵਿੱਚ? ਸੋ ਇਹਦੇ ਲਈ ਇਸ ਗੱਲ ਦਾ ਜਵਾਬ ਇਹ ਹੈ ਤੁਹਾਡੀ ਦਾ ਕਿ ਇਹਦੇ ਲਈ ਵੀ ਆਪਾਂ ਇੱਕ ਜਾਤ ਨੂੰ ਐਵੇਂ ਟਾਰਗੇਟ ਨਾ ਕਰੀਏ। ਗੁਰੂ ਰਵਿਦਾਸ ਜੀ ਮੰਨਣ ਵਾਲਿਆਂ ਨੂੰ ਅਸੀਂ ਤੇ ਚਾਹੁੰਦੇ ਹਾਂ ਕਿ ਜਾਤ ਪਾਤ ਖਤਮ ਹੋਵੇ, ਪਰ ਇਹਦੇ ਲਈ ਅੰਦੋਲਨ ਚਲਾਓ, ਇਹਦੇ ਲਈ ਕੁਝ ਕਰੋ। ਗੱਲਾਂ ਕਰਨ ਦੇ ਨਾਲ ਕੁਝ ਨਹੀਂ ਹੋਣਾ, ਆਪਾਂ ਕੁਝ ਕਰਕੇ ਦਿਖਾ ਲਈਏ ਰਲ ਕੇ, ਕਿਉਂਕਿ ਅਸੀਂ ਵੀ ਇਸ ਚੀਜ਼ ਤੋਂ ਬੜੇ ਹੀ ਨਫ਼ਰਤ ਕਰਦੇ ਹਾਂ ਕਿ ਜਾਤ ਪਾਤ ਨਹੀਂ ਹੋਣੀ ਚਾਹੀਦੀ। ਅਸੀਂ ਤੇ ਚਲੋ ਗੁਰੂ ਘਰ ਤਾਂ ਕੀ ਇੱਕ ਕਰਨ ਦੀ ਅਸੀਂ ਸੋਚਣੀ ਹੈ, ਅਸੀਂ ਤੇ ਜਿੱਥੇ ਬੰਦਾ ਮਰ ਕੇ ਆਪਣੇ ਸਰੀਰ ਦਾ ਦਾਹ ਸੰਸਕਾਰ ਕਰਦਾ ਤੇ ਸ਼ਮਸ਼ਾਨ ਘਾਟ ਵੀ ਇੱਕ ਨਹੀਂ ਕਰ ਸਕੇ ਪਿੰਡਾਂ ਦੇ ਵਿੱਚ, ਅਸੀਂ ਤੇ ਸ਼ਮਸ਼ਾਨ ਘਾਟ ਵੀ ਇੱਕ ਨਹੀਂ ਕਰ ਸਕੇ। ਸੋ ਇੱਦਾਂ ਨਹੀਂ ਆਪਾਂ ਦੋਸ਼ੀ ਠਹਿਰਾ ਸਕਦੇ ਇੱਕ ਨੂੰ, ਜੇ ਦੋਸ਼ੀ ਠਹਿਰਾਉਣਾ ਤੇ ਸਾਰਿਆਂ ਨੂੰ ਵਿੱਚ ਲਓ। ਸੋ ਇਹ ਮੁਹਿੰਮ ਚਲਾਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਕੋਈ ਇਹੋ ਜਿਹਾ ਧਰਨਾ ਰਲ ਕੇ ਸਰਕਾਰ ਦੇ ਦਰ ਦੇ ਮੂਹਰੇ ਲਾਓ ਤਾਂ ਜੋ ਸਰਕਾਰ ਮਜਬੂਰ ਹੋ ਜਾਏ ਇਹੋ ਜਿਹਾ ਕਾਨੂੰਨ ਬਣਾਉਣ ਲਈ। ਸਵਾਦ ਤੇ ਤਦ ਹੈ, ਫਿਰ ਪਤਾ ਲੱਗੇਗਾ ਕਿ ਆਹ ਲੈ ਵੇ ਹੁਣ ਪੰਜਾਬ ਇਕਜੁੱਟ ਹੋਇਆ, ਹੁਣ ਜਾਤ ਪਾਤ ਦਾ ਨਾਸ਼ ਹੋਏਗਾ, ਹੁਣ ਜਾਤ ਪਾਤ ਪੰਜਾਬ 'ਚੋਂ ਖਤਮ ਹੋਵੇਗੀ। ਇਹ ਮੈਨੂੰ ਮੇਰਾ ਮਨ, ਮੇਰਾ ਦਿਲ ਕਹਿੰਦਾ ਹੈ ਕਿ ਜਦੋਂ ਗੀਤਾਂ ਦੇ ਵਿੱਚ ਜਾਤਾਂ ਦੇ ਨਾਮ ਲੈਣੇ ਛੱਡ ਦਿੱਤੇ ਤਾਂ ਜਾਤ ਪਾਤ ਬਹੁਤ ਲੈਵਲ ਥੱਲੇ ਡਿੱਗ ਜਾਏਗਾ ਪੰਜਾਬ ਦੇ ਵਿੱਚ। ਬਹੁਤ ਸਾਰੀਆਂ ਤੇ ਮੌਤਾਂ ਦਾ ਕਾਰਨ ਵੀ ਇਹ ਗੀਤ ਬਣਦੇ ਨੇ। ਸੋ ਖੈਰ ਆਓ ਅੱਗੇ ਵਿਚਾਰ ਸੁਣਦੇ ਹਾਂ ਕੀ ਕਹਿੰਦੇ ਨੇ।
ਰਵਿਦਾਸ, ਇਹ ਜਿਹੜੇ ਰਵਿਦਾਸੀਏ ਆ ਆਪਣੇ ਆਪ ਨੂੰ ਕਹਿੰਦੇ, ਭਾਜੀ ਜੇ ਉਹਨਾਂ ਨੇ ਆਪਣਾ ਗਰੁੱਪ ਬਣਾ ਲਿਆ, ਜਿਹੜੇ ਜੁਲਾਹਾ ਕਬੀਰ ਸਾਹਿਬ ਜੁਲਾਹੇ ਜਾਤ ਵਿੱਚ ਹੋਏ ਨੇ ਉਹ ਆਪਣਾ ਗਰੁੱਪ ਬਣਾ ਲੈਣ, ਛਿੰਬੇ ਆਪਣਾ ਬਣਾ ਲੈਣ, ਨਾਈ ਆਪਣਾ ਬਣਾ ਲੈਣ, ਜਿੰਨੇ ਭਗਤ ਸਾਹਿਬਾਨ ਦੇ ਜਿਹੜੀ ਜਾਤ 'ਚ ਉਹ ਪੈਦਾ ਹੋਏ ਉਹ ਤਾਂ ਦੁਹਾਈ ਦੇ ਕੇ ਕਹਿ ਰਹੇ ਆ ਵੀ ਨਾਗਰ ਜਨਾ ਮੇਰੀ ਜਾਤ ਬਿਖਿਆਤ ਬਿਖਿਆਤ ਚਮਾਰੰ।
ਚਮਾਰੰ, ਬਿਲਕੁਲ।
ਨਾਮਦੇਵ ਜੀ ਕਹਿ ਰਹੇ ਆ ਵੀ ਛੀਪੇ ਕੇ ਜਨਮ ਕਾਹੇ ਕੋ ਆਇਆ। ਹਾਂਜੀ, ਤੇ ਜੇ ਤੂੰ ਮੈਨੂੰ ਰੱਬ ਜੀ ਜੇ ਜੰਮਣਾ ਹੀ ਸੀ ਤੇ ਮੈਨੂੰ ਕਿਸੇ ਉੱਚ ਕੋਲ ਸੁੱਟ ਦਿੰਦਾ। ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਆ।
ਮੈਂ ਉਹੀ ਮੈਂ ਭਾਜੀ
ਹਾਂਜੀ, ਜਾਤ ਜਾਤ ਜੁਲਾਹਾ ਮਤ ਕਾ ਧੀਰ ਆਉਂਦਾ ਨਾ ਸ਼ਬਦ ਇੱਕ। ਭਾਜੀ ਜਿੰਨਾ ਕਾਰਨਾਂ ਕਰਕੇ ਗੁਰੂ ਨਾਨਕ ਨੇ ਸਾਰਿਆਂ ਨੂੰ ਇਕੱਠੇ ਕੀਤਾ ਵੀ ਅਸੀਂ ਇੱਕ ਮਨੁੱਖ ਆ, ਇੱਕ ਓੰਕਾਰ ਤੋਂ ਪੈਦਾ ਹੋਏ ਆ, ਤੇ ਇਹ ਵੀਰ ਰਵਿਦਾਸ ਜੀ ਦੇ ਵਿਰੁੱਧ ਜਾ ਕੇ ਆਪਣੇ ਵੱਖਰੇ ਗਰੁੱਪ ਬਣਾ ਕੇ ਪਿੰਡਾਂ ਥਾਵਾਂ ਤੇ ਝਗੜੇ ਕਰ ਰਹੇ ਆ।
With Bet.
ਹਾਂਜੀ ਪਿਆਰਿਓ, ਅੱਛਾ ਹੁਣ ਇਹ ਕਹਿ ਰਹੇ ਨੇ ਕਿ ਰਵਿਦਾਸ ਨੂੰ ਮੰਨਣ ਵਾਲੇ ਆਪਣਾ ਗਰੁੱਪ ਬਣਾ ਲੈਣ, ਕਬੀਰ ਜੀ ਨੂੰ ਮੰਨਣ ਵਾਲੇ ਆਪਣਾ ਬਣਾ ਲੈਣ, ਠੀਕ ਹੈ ਜੀ, ਇਸ ਤਰ੍ਹਾਂ ਵੀ ਵੱਖਰੇ ਵੱਖਰੇ ਜਿਹੇ ਗਰੁੱਪ ਬਣਾ ਲੈਣ। ਦੇਖੋ ਇਹਦੇ ਵਿੱਚ ਇਹ ਕਹਿ ਰਹੇ ਨੇ ਜਿਹੜੀਆਂ ਬਾਣੀ ਦੀਆਂ ਉਦਾਹਰਨਾਂ ਦਿੱਤੀਆਂ ਨੇ, ਤੁਸੀਂ ਜਿਸ ਸੰਦਰਭ ਦੇ ਨਾਲ ਇਹ ਉਦਾਹਰਨਾਂ ਦਿੱਤੀਆਂ ਨੇ ਇਹਨਾਂ ਦਾ ਇਹ ਮਤਲਬ ਨਹੀਂ ਹੈ। ਤੁਸੀਂ ਕਹਿ ਰਹੇ ਹੋ ਕਿ ਰਵਿਦਾਸ ਜੀ ਕਹਿ ਰਹੇ ਨੇ ਕਿ ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰਨ, ਹਿਰਦੈ ਰਾਮ ਗੋਬਿੰਦ ਗੁਣ ਸਾਰਨ। ਉਹ ਤੇ ਸਤਿਗੁਰ ਇਹ ਕਹਿ ਰਹੇ ਨੇ ਕਿ ਜਦ ਮੈਂ ਸੁਰਤ ਸੰਭਾਲੀ, ਜਦ ਮੈਂ ਸੰਸਾਰ ਤੇ ਆਇਆ ਤੇ ਮੈਨੂੰ ਤੇ ਲੋਕਾਂ ਤੋਂ ਪਤਾ ਲੱਗਾ ਇਹ ਨਗਰ ਦੇ ਜਨਾਂ ਤੋਂ, ਨਾਗਰ ਜਨਾਂ ਭਾਵ ਨਗਰ ਦੇ ਜਨਾਂ ਤੋਂ ਮੈਨੂੰ ਇਹ ਪਤਾ ਲੱਗਾ ਕਿ ਮੇਰੀ ਜਾਤ ਚਮਾਰ ਹੈ, ਕਿਉਂਕਿ ਮੈਨੂੰ ਤੇ ਇਹ ਪਤਾ ਹੈ ਕਿ ਉਸ ਪਰਮੇਸ਼ਰ ਤੋਂ ਸਾਰੇ ਜੀਵ ਆਏ ਨੇ, ਇੱਕੋ ਹੀ ਰੂਪ ਹੈ, ਇੱਕ ਇੱਕ ਦੀ ਹੀ ਸਾਰੀ ਔਲਾਦ ਹੈ। ਇਹ ਤੇ ਨਗਰ ਦੇ ਜਨਾਂ ਨੇ ਮੈਨੂੰ ਇਸ ਗੱਲ ਦਾ ਗਿਆਨ ਦਿੱਤਾ, ਇਸ ਗੱਲ ਦਾ ਅਹਿਸਾਸ ਕਰਵਾਇਆ ਕਿ ਤੇਰੀ ਜਾਤ ਚਮਾਰ ਹੈ। ਪਰ ਇਹਦੇ ਵਿੱਚ ਇਹ ਨਹੀਂ ਕਿ ਜਿੱਦਾਂ ਤੁਸੀਂ ਕਹਿਣਾ ਚਾਹੁੰਦੇ ਹੋ, ਇਹਦੇ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਸਤਿਗੁਰ ਇਹ ਕਹਿ ਰਹੇ ਨੇ ਕਿ ਮੈਂ ਇਸ ਜਾਤ ਵਿੱਚ ਕਿਉਂ ਆ ਗਿਆ ਜਾਂ ਮੇਰੀ ਜਾਤ ਨੀਵੀਂ ਹੈ ਜਾਂ ਮੈਨੂੰ ਅਫਸੋਸ ਹੈ। ਨਹੀਂ, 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 ਇਸੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹੋ, ਸਤਿਗੁਰ ਇਹ ਕਹਿ ਰਹੇ ਨੇ ਕਿ ਮੇਰੀ ਜਾਤ ਕੁਟ ਵਾਂਡਲਾ ਢੋਟ ਬੰਤਾ, ਨਿਤ ਹੈ ਬਨਾਰਸ ਆਸ ਪਾਸਾ, ਅਬ ਬਿਪਰ ਪ੍ਰਧਾਨ ਤਹਿ ਕਰਹਿ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਬਿਪਰ ਪ੍ਰਧਾਨ ਜਿਹੜੇ ਪ੍ਰੋਹਤ ਪੰਡਤ ਸਭ ਤੋਂ ਸ੍ਰੇਸ਼ਟ ਸਨ, ਉਹ ਵੀ ਲੰਮੇ ਪੈ ਪੈ ਕੇ ਡੰਡੌਤਾਂ ਕਰਦੇ ਨੇ ਇਸ ਜਾਤ ਵਿੱਚ ਰਹਿੰਦੇ ਹੋਇਆਂ ਵੀ। ਦੇਖ ਲਓ, ਸਤਿਗੁਰ ਇਹ ਕਹਿ ਰਹੇ ਨੇ। ਤੇ ਸਤਿਗੁਰ ਕਬੀਰ ਜੀ ਤੇ ਇਹ ਕਹਿ ਰਹੇ ਨੇ ਕਿ ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜਹ ਜਪਿਓ ਸਿਰਜਣਹਾਰ। ਵੀ ਮੈਂ ਤੇ ਬਲਿਹਾਰੀ ਜਾਂਦਾ ਹਾਂ ਇਸ ਜਾਤ ਦੇ, ਇਹ ਲੋਕੀ ਬੇਸ਼ੱਕ ਮੈਨੂੰ ਮਾੜਾ ਮਾੜਾ ਨੀਵਾਂ ਨੀਵਾਂ ਕਹਿਣ, ਦੁਰਕਾਰਨ, ਪਰ ਮੈਂ ਇਸ ਜਾਤ ਤੋਂ ਜੁਲਾਹੇ ਜਾਤ ਤੋਂ ਬਲਿਹਾਰ ਜਾਂਦਾ ਹਾਂ, ਜਿਹਦੇ ਕਾਰਨ ਮੈਂ ਉਸ ਪ੍ਰਭੂ ਦੇ ਨਾਲ ਜੁੜ ਸਕਿਆ। ਜੇਕਰ ਮੈਂ ਵੀ ਕਿਸੇ ਉੱਚੀ ਕੁਲ ਵਿੱਚ ਗਿਆ ਹੁੰਦਾ, ਸ਼ਾਇਦ ਮੈਂ ਵੀ ਹੰਕਾਰੀ ਹੁੰਦਾ, ਮੈਂ ਵੀ ਨਾ ਪਰਮਾਤਮਾ ਨੂੰ ਸਮਝਦਾ, ਮੈਂ ਵੀ ਮੂਰਤੀ ਪੂਜਾ ਕਰਦਾ ਹੁੰਦਾ, ਮੈਂ ਵੀ ਛੋਟਿਆਂ ਦੇ ਨਾਲ ਨਫ਼ਰਤ ਕਰਦਾ ਹੁੰਦਾ। ਸੋ ਇਹ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਇਹ ਇਸ ਗੱਲ ਨਾਲ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ। ਸਤਿਗੁਰਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਇਸ ਜਾਤ ਵਿੱਚ ਆ ਗਏ ਸਾਨੂੰ ਅਫਸੋਸ ਹੈ। ਹਾਂ, ਇਹ ਜ਼ਰੂਰ ਕਿਹਾ ਕਿ ਲੋਕੀ ਛੋਟਾ ਛੋਟਾ ਕਹਿ ਕੇ ਸਾਨੂੰ ਦੁਰਕਾਰ ਰਹੇ ਸਨ, ਪਰ ਦੇਖ ਲਓ ਅਸੀਂ ਉਸ ਪ੍ਰਭੂ ਨੂੰ ਪਾ ਗਏ, ਉਸ ਪਰਮੇਸ਼ਰ ਨੂੰ ਪਾ ਗਏ, ਅਸੀਂ ਉਸ ਦੇ ਨਾਲ ਅਭੇਦ ਹਾਂ, ਅਸੀਂ ਇੱਕ ਮਿੱਕ ਹੋ ਗਏ ਹਾਂ। ਸੋ ਮੈਂ ਇਹੀ ਬੇਨਤੀ ਕਰਾਂਗਾ ਜੀ ਤੁਹਾਨੂੰ, ਤੁਸੀਂ ਸੂਝਵਾਨ ਹੋ, ਕਿ ਜਾਤ ਪਾਤ ਨੂੰ ਜੇਕਰ ਜੜੋਂ ਉਖਾੜਨਾ ਹੈ ਤਾਂ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ ਤਰੀਕਾ ਅਪਣਾਓ। ਜਿੱਥੇ ਬਾਕੀ ਆਪਾਂ ਅੰਦੋਲਨ ਲਾਉਂਦੇ ਹਾਂ, ਸੜਕਾਂ ਤੇ ਉਤਰਦੇ ਹਾਂ, ਤੇ ਇੱਕ ਵਾਰ ਇਹ ਜਾਤ ਪਾਤ ਦੇ ਵੀ ਖਿਲਾਫ ਉਤਰ ਕੇ ਦਿਖਾਓ ਸਾਰੇ ਜਾਣੇ।
ਜਿਹੜੀ ਜੇਕਰ ਅਸੀਂ ਵਾਕਿਆ ਹੀ ਗੁਰੂ ਸਾਹਿਬਾਨਾਂ ਦੇ ਲਈ ਕੁਝ ਕਰਨਾ ਚਾਹੁੰਦੇ ਹਾਂ, ਜੇਕਰ ਵਾਕਿਆ ਹੀ ਅਸੀਂ ਕਹਿੰਦੇ ਹਾਂ ਕਿ ਅਸੀਂ ਗੁਰੂ ਸਾਹਿਬਾਨਾਂ ਦੇ ਸਪੁੱਤਰ ਹਾਂ, ਪੁੱਤਰ ਹਾਂ, ਤੇ ਇੱਕ ਵਾਰੀ ਇਕੱਠੇ ਹੋ ਕੇ ਦਿਖਾਓ, ਇਹੋ ਜਿਹਾ ਕਾਨੂੰਨ ਪਾਸ ਕਰਵਾਓ ਕਿ ਕੋਈ ਵੀ ਸਿੰਗਰ ਜਾਤ ਦੇ ਆਧਾਰ ਤੇ ਕੋਈ ਗੀਤ ਨਹੀਂ ਗਾਵੇਗਾ। ਫਿਰ ਸਭ ਕੁਝ ਠੀਕ ਹੋ ਜਾਏਗਾ ਆਪਣੇ ਆਪ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਫਿਰ ਕਿਤੇ ਮਿਲਾਂਗੇ ਕਿਸੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।